ਜੂਨ ਤੇ ਦੋ ਹਜ਼ਾਰ ਵੀਹ ਗਲਵਾਨ ਘਾਟੀ ਦੇ ਵਿੱਚ, ਚਾਈਨਾ ਦਾ ਬਾਰਡਰ ਆ, Galwan valley ਉਹਨੂੰ ਕਹਿ ਦਿੰਦੇ ਆ, ਉੱਥੇ ਇੱਕ ਘਟਨਾ ਘਟੀ, ਕਿਉਂਕਿ ਕੁਝ ਏਰੀਏ ਨੇ ਜਿੱਥੇ ਬਾਰਡਰ ਦੇ ਉੱਤੇ ਇਸ ਤਰ੍ਹਾਂ ਦੀਆਂ ਟ੍ਰੀਟੀਜ਼ ਹੋਈਆਂ ਆ, ਸੰਧੀਆਂ ਹੋਈਆਂ ਵੀ ਇੱਥੇ ਤੁਸੀਂ ਵੈਪਨ ਦਾ ਇਸਤੇਮਾਲ ਨਹੀਂ ਕਰ ਸਕਦੇ, ਗੋਲੀ ਨਹੀਂ ਚਲਾ ਸਕਦੇ, ਮਤਲਬ ਗੋਲੀਬਾਰੀ ਜਿਹੜੀ ਹੈ ਉਹਨੂੰ ਬੰਦ ਕੀਤਾ ਹੋਇਆ। ਉਹ ਹੁਣ ਉਹ ਜਗ੍ਹਾ ਇਹੋ ਜਿਹੀ ਹੈ, ਪੰਦਰਾਂ ਜੂਨ ਦਾ ਦਿਨ ਜਿਹੜਾ ਆ ਉੱਥੇ ਇਹ ਵਰਤਾਰਾ ਵਰਤਿਆ ਕਿ ਜਿਹੜੀ ਬਿਹਾਰ ਰੈਜੀਮੈਂਟ ਆ ਉਹਦੇ ਨਾਲ ਝੜਪ ਹੋ ਗਈ ਚੀਨੀਆਂ ਦੀ। ਜਦੋਂ ਝੜਪ ਹੋ ਗਈ ਤੇ ਉਹ ਇਹੋ ਜਿਹੇ ਜਿਹੜੇ ਨੇ ਚੁਸਤ ਚਲਾਕ ਨਿਕਲੇ ਵੀ ਉਹ ਬਿਹਾਰ ਰੈਜੀਮੈਂਟ ਦੇ ਵਿੱਚੋਂ ਇੱਕ ਜਵਾਨ ਨੂੰ ਚੁੱਕ ਕੇ ਉਧਰ ਲੈ ਗਏ। ਹੁਣ ਉਹਨਾਂ ਦੀ ਜਦੋਂ ਪੇਸ਼ ਨਾ ਜਾਵੇ ਤਾਂ ਉਹਨਾਂ ਆਵਾਜ਼ ਦਿੱਤੀ। ਉੱਥੇ ਥਰਡ ਪੰਜਾਬ ਘਾਤਕ ਜਿਹੜੀ ਆ ਉਹ ਰੈਜੀਮੈਂਟ ਸੀ, ਥਰਡ ਪੰਜਾਬ ਘਾਤਕ ਰੈਜੀਮੈਂਟ ਦਾ ਨਾਂ, ਤੇ ਉਹਨਾਂ ਆਵਾਜ਼ ਦਿੱਤੀ ਤੇ ਉਹ ਜਵਾਨ ਉੱਥੇ ਪਹੁੰਚੇ। ਉਹ ਜਦੋਂ ਹੱਥਾਂ ਵੱਥ ਦੀ ਲੜਾਈ ਸ਼ੁਰੂ ਹੋਈ ਨਾ, ਤੇ ਉਹਦੇ ਵਿੱਚ ਇੱਕ ਆਪ ਜੀ ਨੇ ਨੌਜਵਾਨ ਦਾ ਨਾਮ ਸੁਣਿਆ, ਗੁਰਤੇਜ ਸਿੰਘ ਉਹਦਾ ਨਾਂ ਸੀ, ਮਾਨਸਾ ਜ਼ਿਲ੍ਹਾ ਹੈ, ਬੀਰੇਵਾਲਾ ਡੋਗਰਾ ਪਿੰਡ ਸੀ ਉਹਦਾ, ਔਰ ਉਮਰ ਕਿੰਨੀ ਸੀ ਉਹਦੀ? ਬਾਈ ਤੋਂ ਤੇਈ ਸਾਲ। ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਬੱਚਾ ਸੀ ਜਵਾਨ। ਉਹਨੇ ਕਿਰਪਾਨ ਪਾਈ ਹੋਈ ਸੀ। ਹੁਣ ਉੱਥੇ ਕਿਉਂਕਿ ਉਹ ਡੰਡਿਆਂ ਨਾਲ ਤਾਰਾਂ ਵਗੈਰਾ ਬੰਨੀ ਫਿਰਦੇ ਸਨ, ਹੱਥਾਂ ਨਾਲ ਹੀ ਲੜਾਈ ਹੋਣੀ ਸੀ। ਜਦੋਂ ਉਹਨੇ ਐਸਾ ਕੀਤਾ ਤੇ ਉਹ ਵੇਖੋ ਇੰਨੀ ਕੁ ਉਮਰ ਬਾਈ ਤੋਂ ਤੇਈ ਸਾਲ, ਉਹ ਗੁਰਤੇਜ ਸਿੰਘ ਨੇ ਫਿਰ ਕਿਰਪਾਨ ਕੱਢੀ ਤੇ ਜੈਕਾਰਾ ਲਾ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉਹ ਟੁੱਟ ਕੇ ਪੈ ਗਿਆ। ਜਿੱਥੇ ਉਹ ਹਾਵੀ ਹੋ ਰਿਹਾ ਸੀ, ਉਹਨੇ ਇੱਕ ਕਿਰਪਾਨ ਦੇ ਨਾਲ ਬਾਰਾਂ ਚੀਨੀ ਜਿਹੜੇ ਸੀ ਉਹ ਮੌਤ ਦੀ ਘਾਟ ਉਤਾਰ ਦਿੱਤੇ, ਇੱਕ ਕਿਰਪਾਨ ਦੇ ਨਾਲ, ਗੁਰੂ ਦੀ ਬਖਸ਼ੀ ਕਿਰਪਾਨ ਨਾਲ, ਜਿਹਨੂੰ ਅਸੀਂ ਅੱਜ ਕਈ ਵਾਰੀ ਕਹਿੰਦੇ ਹੁਣ ਤਾਂ ਜੀ ਮਜੈਲਾਂ ਦਾ ਟਾਈਮ ਹੈ ਜੀ, ਹੁਣ ਤੇ ਆ ਜੀ ਆ ਜੀ ਇਤਿਆਦਿਕ ਇਹੋ ਜਿਹੇ ਸ਼ਬਦ ਕਈ ਵਾਰੀ ਵਰਤੇ ਜਾਂਦੇ। ਤੇ ਜੇ ਤੁਸੀਂ ਇਹਨੂੰ ਦੇਖੋ, ਮੈਂ ਜਦੋਂ ਇਸ ਘਟਨਾ ਨੂੰ ਵਾਚ ਕਰ ਰਿਹਾ ਸਾਂ, ਪੜ੍ਹਿਆ, ਕਿਉਂਕਿ ਪੜ੍ਹਨ ਦਾ ਤਾਂ ਕਾਰਨ ਬਣਿਆ, ਇਹਨਾਂ ਦਿਨਾਂ ਵਿੱਚ ਇੱਕ ਇਸ਼ੂ ਉੱਠਿਆ। ਉਹ ਹੁਣ ਜਦੋਂ ਕਿਰਪਾਨ ਦੇ ਨਾਲ ਬਾਰਾਂ ਜਵਾਨ ਸ਼ਹੀਦ ਕਰ ਦਿੱਤੇ, ਉਹਦਾ ਵੀ ਪੈਰ ਫਿਸਲਿਆ, ਉਹਦੀ ਫਿਰ ਪਿੱਠ ਤੇ ਵਾਰ ਕੀਤਾ ਉਹਨਾਂ ਨੇ, ਮਤਲਬ ਸਾਹਮਣੇ ਨਹੀਂ ਕਰ ਸਕੇ, ਪਿੱਠ ਤੇ ਵਾਰ ਕੀਤਾ, ਉਹ ਜ਼ਖਮੀ ਹੋਇਆ ਤੇ ਉਹ ਨੌਜਵਾਨ ਸ਼ਹਾਦਤ ਦਾ ਜਾਮ ਪੀ ਗਿਆ। ਉਹਨੂੰ ਦਿੱਤਾ ਗਿਆ ਉਹਦੇ ਤੋਂ ਬਾਅਦ ਜਿਹੜਾ ਪਰਮਵੀਰ ਚੱਕਰ ਇਹੋ ਜਿਹਾ ਕੁਝ ਜਿਹੜਾ ਜੋ ਦਿੱਤਾ ਜਾਂਦਾ ਮਰਨ ਉਪਰੰਤ, ਉਹਦੇ ਮਾਪਿਆਂ ਨੇ ਜਾ ਕੇ ਪ੍ਰਾਪਤ ਕੀਤਾ।
ਤਾਂ ਹੁਣ ਉੱਥੇ ਜਦੋਂ ਬਾਰਡਰ ਤੇ ਸਿੱਖ ਕਿਰਪਾਨ ਦੇ ਨਾਲ ਲੜਦਾ ਹੈ, ਕੇਸਰੀ ਨਿਸ਼ਾਨ ਝੁਲਾਉਂਦਾ ਹੈ, ਲੈ ਕੇ ਅਗਾਂਹ ਹੁੰਦਾ ਹੈ, ਜਾਂ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਉਂਦਾ ਹੈ, ਉੱਥੇ ਤਾਂ ਬੜੀ ਕਮਾਲ ਦੀ ਬਾਤ ਹੋ ਜਾਂਦੀ। ਲੇਕਿਨ ਜੇ ਸਾਡੇ ਬੱਚੇ ਸ਼ਸਤਰ ਧਾਰਨ ਕਰਕੇ ਕਿਸੇ ਪ੍ਰੀਖਿਆ ਦੇ ਵਿੱਚ ਬਹਿਣਾ ਚਾਹੁੰਦੇ ਆ, ਉੱਥੇ ਉਹ ਕਿਰਪਾਨ ਨਹੀਂ ਪਾ ਕੇ ਜਾ ਸਕਦੇ। ਔਰ ਮੈਂ ਉਹ ਧੀ ਦੇ ਨਾਲ, ਬੇਟੀ ਆਪਣੇ ਇੱਥੋਂ ਜਲੰਧਰ ਦੀ ਹਰਮਨਜੋਤ ਕੌਰ, ਸਰਦਾਰ ਬਲਜੀਤ ਸਿੰਘ ਜੀ ਹੁਣਾਂ ਦੀ ਉਹ ਬੇਟੀ ਹੈ, ਗੁਰਸਿੱਖ ਪਰਿਵਾਰ ਹੈ ਪੂਰਾ, ਗੁਰੂ ਨਾਲ ਜੁੜੇ ਹੋਏ। ਵੇਖੋ, ਸਪਿਟ ਤਾਂ ਇਹੋ ਜਿਹੇ ਸਰੀਰ ਵਿੱਚ ਹੀ ਹੋ ਸਕਦੀ। ਉੱਥੇ ਉਹਨੇ ਦੱਸਿਆ ਧੀ ਨੇ ਵੀ ਬਹੁਤ ਬੱਚੇ ਐਸੇ ਸੀ ਜਿਨ੍ਹਾਂ ਨੂੰ ਆਖਿਆ, ਉਹਨਾਂ ਨੂੰ ਲਾਹੁਣੀਆਂ ਪਈਆਂ ਔਰ ਲੁਹਾ ਕੇ ਉਹਨਾਂ ਨੇ ਧਰਤੀ ਤੇ ਆਖਿਆ ਤੇ ਥੱਲੇ ਰੱਖ ਦਿਓ। ਕੰਘਾ ਤੱਕ ਜਿਹੜਾ ਉਹ ਕੇਸਾਂ ਦੇ ਵਿੱਚੋਂ ਕਢਵਾ ਲਿਆ ਗਿਆ। ਹੁਣ ਤੁਸੀਂ ਵੇਖੋ ਵੀ ਇਹ ਤੇ ਹੈ ਨਹੀਂ ਵੀ ਇੱਥੇ ਕਿਸੇ ਨੂੰ ਪਤਾ ਨਹੀਂ ਹੈ ਵੀ ਇਹ, ਔਰ ਖਾਸ ਕਰਕੇ ਸੰਵਿਧਾਨ ਜਿਹੜਾ ਉਹਦੀ ਪੱਚੀ ਬੀ ਧਾਰਾ ਉਹਦੇ ਵਿੱਚ ਹੈ ਵੀ ਸਿੱਖ ਜਿਹੜਾ ਆ ਉਹ ਆਪਣਾ ਧਾਰਮਿਕ ਜਿਹੜਾ ਜੋ ਉਹਦਾ ਚਿੰਨ੍ਹ ਆ ਉਹਨੂੰ ਧਾਰਨ ਕਰਨਾ ਉਹਨੇ। ਔਰ ਭਾਰਤ ਦੇ ਵਿੱਚ ਜਦੋਂ ਇਸ ਤਰ੍ਹਾਂ ਹੁੰਦਾ ਹੈ, ਉਹ ਧੀ ਨੇ ਸਟੈਂਡ ਲੈ ਲਿਆ। ਉਹਨੇ ਆਖਿਆ ਜੀ ਮੈਂ ਕਿਰਪਾਨ ਨਹੀਂ ਲਾਹ ਸਕਦੀ। ਉਹ ਕਹਿੰਦੇ ਵੀ ਨਹੀਂ, ਫਿਰ ਤੁਸੀਂ ਅੰਦਰ ਨਹੀਂ ਜਾ ਸਕਦੇ। ਔਰ ਕਈ ਵਾਰ ਕਿਉਂਕਿ ਖਾਸ ਕਰਕੇ ਕਦੋਂ ਜੁਰਤ, ਕਦੋਂ ਜ਼ਮੀਰ, ਕਦੋਂ ਅਣਖ ਜਿਹੜਾ ਉਹ ਅੰਦਰੋਂ ਮਾਲਕ ਦੀ ਦਿੱਤੀ ਬਖਸ਼ਿਸ਼ ਜਿਹੜੀ ਹੈ, ਕਿਉਂਕਿ ਕੋਈ ਪਲੈਨਿੰਗ ਕਰਕੇ ਨਹੀਂ ਹੁੰਦੀਆਂ ਚੀਜ਼ਾਂ। ਮਾਲਕ ਜਦੋਂ ਕਿਤੇ ਖੇਡ ਵਰਤਾਉਂਦਾ ਹੈ ਤਾਂ ਉਹ ਫਿਰ ਇਹੋ ਜਿਹੀ ਖੇਡ ਬਣਾ ਦਿੰਦਾ। ਉਹ ਧੀ ਨੇ ਮਨ੍ਹਾ ਕਰ ਦਿੱਤਾ ਵੀ ਮੈਂ ਕਿਰਪਾਨ ਲਾਹ ਕੇ ਅੰਦਰ ਪੇਪਰ ਜਿਹੜਾ, ਅਜੇ ਵੇਖੋ ਜੱਜ ਬਣਨ ਵਾਸਤੇ, ਇਹ ਰਾਜਸਥਾਨ ਦੇ ਵਿੱਚ ਹੋਇਆ, ਰੱਜ ਇਹ ਜਿਹੜਾ ਜੱਜ ਬਣਨ ਵਾਸਤੇ ਪ੍ਰੀਖਿਆ ਸੀ ਤੇ ਉਹਦੇ ਵਾਸਤੇ ਉਹਨੇ ਧੀ ਨੇ ਇਸ ਚੀਜ਼ ਨੂੰ ਠੁਕਰਾ ਦਿੱਤਾ। ਉਹਨੇ ਆਖਿਆ ਨਹੀਂ, ਮੈਂ ਕਿਰਪਾਨ ਲਾਹ ਕੇ ਜਿਹੜਾ ਆ ਉਹ ਪੇਪਰ ਵਿੱਚ ਨਹੀਂ ਬੈਠ ਸਕਦੀ। ਬਥੇਰਾ ਚਿਰ ਹੋਈ ਵਿਚਾਰ, ਪਰ ਉਹਨਾਂ ਲੋਕਾਂ ਨੇ ਬਿਲਕੁਲ ਅੜ ਕੇ ਆਖਿਆ ਵੀ ਨਹੀਂ, ਇਹ ਨਹੀਂ ਹੋ ਸਕਦਾ। ਇਹ ਤਾਂ ਬੇਨਤੀ ਕਰੀਦੀ ਵੀ ਦੋਹਰੇ ਕਿਰਦਾਰ ਵੇਖੋ ਤੁਸੀਂ, ਸੋਸ਼ਲ ਮੀਡੀਆ ਭਰਿਆ ਪਿਆ ਹੈ। ਗੁਰਤੇਜ ਛੋਟਾ ਵੀਰ ਇਹ ਸ਼ਬਦ ਵਰਤੇ ਨੇ, ਸਵਾ ਲੱਖ ਪੇ ਏਕ ਭਾਰੀ, ਕਈ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ। ਤੋ ਉਹ ਕਈ ਵਾਰ ਇਹੋ ਜਿਹੇ ਸ਼ਬਦ ਜਿਹੜਾ ਆਖਦੇ ਨੇ ਵੀ ਉਹਨਾਂ ਕੋਲੇ ਜੇ ਟੈਂਕ ਆ, ਉਹਨਾਂ ਕੋਲੇ ਆ, ਸਾਡੇ ਕੋਲੇ ਸਰਦਾਰ। ਅਕਸਰ ਜੇ ਸਿੱਖ ਬਾਰਡਰ ਤੇ ਲੜਦਾ ਹੈ, ਕਿਰਪਾਨ ਨਾਲ ਲੜੇ ਤੇ ਇੱਕ ਕਿਰਪਾਨ ਦੇ ਨਾਲ ਬਾਰਾਂ ਚੀਨੀ ਮਾਰ ਦਵੇ, ਉਦਣ ਜਿਹੜਾ ਉਹ ਕਿਰਪਾਨ ਬਹੁਤ ਵਧੀਆ ਜੀ, ਗੁਰੂ ਦਾ ਬਖਸ਼ਿਆ ਸ਼ਸਤਰ ਜੀ, ਇਹ ਬਹੁਤ ਬਹਾਦਰੀ, ਬੜਾ ਕੁਝ। ਪਰ ਜਿੱਦਣ ਉਹੀ ਕਮਿਊਨਿਟੀ, ਉਸੇ ਧਰਮ ਦੇ ਬੱਚੇ ਕਿਸੇ ਪ੍ਰੀਖਿਆ ਦੇ ਵਿੱਚ ਬੈਠਦੇ ਆ ਤਾਂ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਕਕਾਰ ਲਾਹ ਕੇ ਆਓ। ਔਰ ਇੱਕ ਵਾਰ ਨਹੀਂ ਹੋਇਆ। ਔਰ ਮੈਂ ਜਦੋਂ ਘਟਨਾ ਨੂੰ ਸੁਣਿਆ, ਉਸ ਧੀ ਨਾਲ ਮੇਰੀ ਗੱਲ ਵੀ ਹੋਈ ਫੋਨ ਤੇ, ਮੈਨੇ ਕਿਉਂਕਿ ਇਤਿਹਾਸ ਸਾਡੀ ਗਵਾਹੀ ਕਰਦਾ। ਤੇ ਮੈਨੂੰ ਚੇਤਾ ਆ ਰਿਹਾ ਸੀ, ਜਦੋਂ ਅਸੀਂ ਸਾਕਾ ਨਨਕਾਣਾ ਸਾਹਿਬ ਦੀ ਬਾਤ ਕਰਦੇ ਹਾਂ ਨਾ, ਤੇ ਭਾਈ ਲక్ష్ਮਣ ਸਿੰਘ ਧਾਰੋਵਾਲੀ, ਉਹਨਾਂ ਨੇ ਇੱਕ ਮੁਤਬੰਨਾ ਪੁੱਤਰ ਪਾਲਿਆ ਸੀ ਭਾਈ ਮੰਗਲ ਸਿੰਘ। ਤੇ ਉਹ ਭਾਈ ਮੰਗਲ ਸਿੰਘ ਫੌਜ ਦੇ ਵਿੱਚ ਸੀ, ਅੰਗਰੇਜ਼ਾਂ ਦਾ ਵੇਲਾ ਸੀ। ਉਹ ਵਰਦੀ ਦੇ ਥੱਲੇ ਉਹਨੇ ਕਿਰਪਾਨ ਪਾਈ ਤੇ ਉਹ ਕਿੰਨਾ ਚਿਰ ਤੱਕ ਚੱਲ, ਕਿਸੇ ਦਿਨ ਇੱਕ ਦਿਨ ਕਿਤੇ ਥੱਲਿਓਂ ਉਹ ਬੈਲਟ ਤੋਂ ਥੋੜੀ ਜਿਹੀ ਸ਼ਰਟ ਬਾਹਰ ਆਈ ਕਿਤੇ, ਤੋਂ ਕਿਰਪਾਨ ਦਿਸ ਪਈ ਥੱਲੇ ਅਫਸਰ ਨੂੰ। ਉਹ ਕਹਿੰਦਾ ਵੀ ਤੂੰ ਧਾਰਨ ਨਹੀਂ ਕਰ ਸਕਦਾ। ਇਹੋ ਜਿਹੇ ਸ਼ਬਦ ਉਹਨੇ ਵਰਤੇ। ਉਹ ਕਹਿੰਦਾ ਜੀ ਨਹੀਂ, ਇਹ ਤਾਂ ਮੇਰਾ ਅੰਗ ਆ, ਮੈਂ ਇਹਨੂੰ ਸਰੀਰ ਤੋਂ ਵੱਖਰਾ ਨਹੀਂ ਕਰ ਸਕਦਾ, ਪੰਜ ਕਕਾਰ ਜਿਹੜੇ ਨੇ। ਲੇਕਿਨ ਉਹਨੇ ਕੀ ਕੀਤਾ ਵੀ ਕੁਝ ਲੋਕਾਂ ਤੋਂ ਪੁੱਛਿਆ, ਤੇ ਜਿਹੜੇ ਖਾਸ ਕਰਕੇ ਪਿੱਠੂ ਹੁੰਦੇ ਆ ਨਾ, ਜਾਂ ਲਾਲਚ ਆਪਣਾ ਵੀ ਹਾਇਕ ਤੋਂ, ਕਹਿੰਦੇ ਨਹੀਂ ਜੀ ਇਹ ਪਾਉਣੀ ਹੋਵੇ ਪਾ ਲਓ, ਲਾਉਣੀ ਹੋਵੇ ਲਾ ਲਓ, ਮਤਲਬ ਇਹੋ ਜਿਹੇ ਸ਼ਬਦ। ਔਰ ਉਹਨੂੰ ਬਕਾਇਦਾ ਜਿਹੜਾ ਉਹਦਾ ਡੰਡ ਦਿੱਤਾ ਗਿਆ, ਉਹਨੇ ਨੌਕਰੀ ਛੱਡ ਦਿੱਤੀ। ਲੇਕਿਨ ਇੱਕ ਚੇਤਾ ਰੱਖਿਓ, ਕੌਮ ਨੇ ਪਤਾ ਕਿੰਨਾ ਸਾਥ ਦਿੱਤਾ। ਜਦੋਂ ਆਇਆ ਨਾ ਉਹ ਛੱਡ ਕੇ, ਪਹਿਲਾਂ ਉਹਨੂੰ ਨਾਮ ਦਿੱਤਾ ਭਾਈ ਮੰਗਲ ਸਿੰਘ ਕਿਰਪਾਨ ਬਹਾਦਰ, ਇਹ ਲਕਬ ਦਿੱਤਾ ਉਸ ਬੱਚੇ ਨੂੰ, ਨੌਜਵਾਨ ਨੂੰ, ਭਾਈ ਮੰਗਲ ਸਿੰਘ ਕਿਰਪਾਨ ਬਹਾਦਰ। ਬਾਅਦ ਵਿੱਚ ਉਹਨਾਂ ਨੇ ਟੋਟਲ ਕੀਤਾ ਵੀ ਜੇ ਨੌਕਰੀ ਕਰਕੇ ਆਉਂਦਾ ਤੇ ਕਿੰਨੀ ਪੈਨਸ਼ਨ ਲੱਗਣੀ ਸੀ। ਉਹ ਪੈਨਸ਼ਨ ਦਾ ਜਦੋਂ ਹਿਸਾਬ ਲਾ, ਉਹਦੀ ਪੈਨਸ਼ਨ ਲਾਈ ਗਈ ਬਕਾਇਦਾ ਕੌਮ ਦੇ ਵੱਲੋਂ, ਮਤਲਬ ਪੈਨਸ਼ਨ ਲਾਈ ਗਈ। ਉਹ ਹੀ ਜਿਹੜਾ ਮੰਗਲ ਸਿੰਘ ਕਿਰਪਾਨ ਬਹਾਦਰ ਆ, ਉਹ ਬਾਅਦ ਵਿੱਚ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਵਿੱਚ ਆਪਣੇ ਪਿਤਾ ਨਾਲ ਜਾ ਕੇ ਉਹ ਵੀ ਸ਼ਹੀਦ ਦਾ ਹੋਇਆ ਸੀ, ਸ਼ਹਾਦਤ ਦਾ ਉਹਨੇ ਜਾਮ ਪੀਤਾ। ਲੇਕਿਨ ਅਸੀਂ ਅੱਜ ਜਦੋਂ ਵੇਖਦੇ ਹਾਂ ਇਹਨਾਂ ਕਿਰਦਾਰਾਂ ਨੂੰ ਵੀ ਤੁਸੀਂ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ ਵੀ ਜਿੱਥੇ ਲਾਲ ਬਹਾਦਰ ਸ਼ਾਸਤਰੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਉਹਨੇ ਦਿੱਤਾ ਸੀ। ਬਾਪ ਕਿਸਾਨ ਹੈ, ਜ਼ਿਮੀਂਦਾਰਾ ਕਰਦੇ ਆ, ਪੁੱਤ ਜਿਹੜਾ ਆ ਉਹ ਫੌਜ ਦੇ ਵਿੱਚ ਹੈ। ਪੰਜਾਬ ਦੇ ਵਿੱਚ ਗਿਣਤੀ ਕੀਤੀ ਗਈ ਛੇ ਹਜ਼ਾਰ ਪਿੰਡਾਂ ਦੇ ਵਿੱਚ ਐਸੇ ਪਰਿਵਾਰ ਨੇ ਜਿਨ੍ਹਾਂ ਦਾ ਇੱਕੋ ਇੱਕ ਪੁੱਤਰ ਸੀ ਤੇ ਉਹ ਵੀ ਬਾਰਡਰ ਤੇ ਸ਼ਹੀਦ ਹੋ ਗਿਆ। ਉਹਨਾਂ ਦੀ ਅਲ ਰੁਕ ਗਈ, ਅੱਗੋਂ ਪੀੜ੍ਹੀ ਰੁਕ ਗਈ, ਅੱਗੇ ਨਹੀਂ ਵਧ ਰਹੀ। ਲੇਕਿਨ ਤੁਸੀਂ ਹਾਲ ਵੇਖੋ ਵੀ ਕੀ ਹੋਇਆ ਨਾ, ਕਿਸਾਨਾਂ ਦੀ ਹਾਲਤ ਕੀ ਕਰ ਦਿੱਤੀ ਹੈ ਤੇ ਜਵਾਨਾਂ ਦੀ ਹਾਲਤ ਕੀ ਕਰ ਦਿੱਤੀ ਹੈ। ਤੇ ਜੇ ਉਹ ਆਪਣਾ ਚਿੰਨ੍ਹ ਧਾਰਨ ਕਰਕੇ ਬਾਰਡਰ ਤੇ ਲੜਨ ਤੇ ਕਿਰਪਾਨ ਵਾਲੇ ਬਹੁਤ ਵਧੀਆ ਨੇ, ਤੇ ਜੇ ਧੀ ਹਰਮਨਜੋਤ ਕੌਰ ਵਰਗੀ ਜੱਜ ਬਣਨ ਵਾਸਤੇ ਪ੍ਰੀਖਿਆ 'ਚ ਬਹਿਣਾ ਚਾਹੁੰਦੀ ਹੈ, ਉੱਥੇ ਉਹ ਕਹਿੰਦੇ ਕਿਰਪਾਨ ਪਾ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਇਹਦਾ ਮਤਲਬ ਹੈ ਵੀ ਸਾਨੂੰ ਉਹਨਾਂ ਨੇ ਇਸੇ ਲਈ ਰੱਖਿਆ ਵੀ ਤੁਸੀਂ ਉੱਥੇ ਮਰੋ, ਖਤਮ ਹੋਵੋ ਤੇ ਬਸ, ਚੱਜ ਦੀ ਥਾਂ ਤੇ ਤੁਹਾਡਾ ਬੱਚਾ ਨਹੀਂ ਪਹੁੰਚਣਾ ਚਾਹੀਦਾ। ਇਹ ਚੀਜ਼ਾਂ ਵਿਚਾਰਨ ਦੀ ਲੋੜ ਹੈ। ਜਿਹਦੀ ਜਿੱਥੋਂ ਤੱਕ ਅਪਰੋਚ ਆ, ਸਾਡੀਆਂ ਜਥੇਬੰਦੀਆਂ, ਸੰਸਥਾਵਾਂ ਅੱਜ ਇੱਕ ਧੀ ਨਾਲ ਹੋਇਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਰਿਵਾਰ ਨੇ, ਵੀਰ ਜੀ ਬਲਜੀਤ ਸਿੰਘ ਹੁਣਾਂ ਨੇ ਦੱਸਿਆ ਵੀ ਅਸੀਂ ਇਹ ਇਹ ਤਾਂ ਕਹਿੰਦੇ ਜੋ ਹੋਣਾ ਸਾਡੇ ਵੱਲੋਂ ਤਾਂ ਕਹਿੰਦੇ ਧੀ ਜੱਜ ਬਣ ਚੁੱਕੀ ਹੈ ਵੀ ਜੇ ਜੋ ਇਹ ਤੋਂ ਮਾਲਕ ਨੇ ਕਾਰਜ ਕਰਾਇਆ, ਪਰ ਕਹਿੰਦੇ ਅਸੀਂ ਇਹਦੀ ਕਾਨੂੰਨੀ ਲੜਾਈ ਲੜਾਂਗੇ ਤਾਂ ਕਿ ਕਿਸੇ ਹੋਰ ਸਿੱਖ ਧੀ ਪੁੱਤ ਨੂੰ ਇਹੋ ਜਿਹੀ ਸਿਚੁਏਸ਼ਨ ਜਿਹੜੀ ਹੈ ਉਹ ਫੇਸ ਨਾ ਕਰਨੀ ਪਵੇ। ਆਉਣ ਵਾਲੇ ਸਮੇਂ 'ਚ ਇਹੋ ਜਿਹਾ ਜਿਹੜਾ ਹੈ ਉਹਨਾਂ ਨੂੰ ਇਹੋ ਜਿਹੇ ਸਮੇਂ ਦੇ ਨਾਲ ਸਾਹਮਣਾ ਨਾ ਕਰਨਾ ਪਵੇ। ਤਾਂ ਲੋੜ ਹੈ ਸਾਨੂੰ ਇਹੋ ਜਿਹੇ ਸਮੇਂ ਦੇ ਉੱਤੇ ਜੇ ਕਿਸੇ ਨੇ ਕਾਰਜ ਕੀਤਾ, ਧੀ ਨੇ, ਉਸ ਨੇ ਇਹ ਬਹਾਦਰੀ ਵਿਖਾਈ ਹੈ ਵੀ ਸਾਨੂੰ ਜਿਹੜਾ ਉਹ ਰਹਿਤ ਪਿਆਰੀ ਮੁਝਕੋ, ਉਹ ਜੋ ਦਾਤੇ ਨੇ ਆਖਿਆ ਸਿੱਖ ਪਿਆਰਾ ਨਾ, ਉਹ ਰਹਿਤ ਪੰਜ ਕਕਾਰ ਜਿਹੜੇ ਨੇ, ਬਿਨਾ ਕੇਸ ਸ਼ਸਤਰੰ ਨਰੰਗ ਭੇਡ ਜਾਨੋ, ਗਹਿ ਕਾਨ ਤਾਕੋ ਕਿਤੈ ਲੈ ਸਿਧਾਨੋ, ਤਾਂ ਉਹ ਸ਼ਸਤਰ ਜਿਹੜੇ ਨੇ ਧਾਰਨ ਕਰਕੇ ਤੇ ਹਕੂਮਤਾਂ ਨੂੰ ਵੀ ਸੋਚਣਾ ਚਾਹੀਦਾ ਵੀ ਜੇ ਕਿਰਪਾਨਾਂ ਵਾਲੇ ਬਾਰਡਰਾਂ ਤੇ ਲੜਨ ਤੇ ਫੇਰ ਇਹਨਾਂ ਵਰਗਾ ਬਹਾਦਰ ਕੋਈ ਨਹੀਂ, ਯੋਧਾ ਕੋਈ ਨਹੀਂ, ਫੇਰ ਬੱਲੇ ਬੱਲੇ ਹੈ। ਤੇ ਜਿੱਦਣੇ ਕਿਸੇ ਆਪਣੇ ਚੰਗੇ ਕਾਰਜ ਦੇ ਵਾਸਤੇ ਜਾਣ ਉੱਥੇ ਕਿਰਪਾਨ ਪਾ ਕੇ ਪ੍ਰਵੇਸ਼ ਵੀ ਨਹੀਂ ਕਰ ਸਕਦੇ। ਵੀ ਇਹ ਦੋਹਰੇ ਚਿਹਰੇ ਕਿਉਂ ਨੇ? ਦਾਤਾ ਦਇਆ ਕਰੇ ਜਿੱਥੇ ਸਾਨੂੰ ਵੀ ਜਾਗਰੂਕਤਾ ਆਵੇ ਔਰ ਕੌਮ, ਪੰਥ, ਸਾਡੀਆਂ ਸੰਸਥਾਵਾਂ, ਜਥੇਬੰਦੀਆਂ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਨਿਹੰਗ ਸਿੰਘ ਜਥੇਬੰਦੀਆਂ, ਜਿੰਨੇ ਵੀ ਕੌਮ ਦੇ ਵਿੱਚ ਨੇ, ਉਹਨਾਂ ਸਭਨਾਂ ਨੂੰ ਇਸ ਬਾਰੇ ਜਿਹੜਾ ਉਹ ਜ਼ਰੂਰ ਕਾਰਜ ਕਰਨਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਨੂੰ ਵਾਰ-ਵਾਰ ਜਲੀਲ ਨਾ ਕੀਤਾ ਜਾਏ ਔਰ ਇਹ ਅਹਿਸਾਸ ਨਾ ਕਰਾਇਆ ਜਾਏ ਵੀ ਤੁਸੀਂ ਸਿੱਖ ਹੋ ਤਾਂ ਕਰਕੇ ਤੁਹਾਡੇ ਨਾਲ ਇਦਾਂ।